ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਰਾਜਾ ਸਾਂਸੀ ਢਿੱਲੋਂ ਡੇਅਰੀ ਫਾਰਮ ਤੇ ਪਹੁੰਚੇ ਆ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਤੁਹਾਨੂੰ 6 ਝੋਟੀਆਂ ਦਿਖਾਵਾਂਗੇ, ਪੰਜ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ। ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ, ਅੱਜ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਆਪਣਾ ਬਾਈ ਜੀ ਨਾਮ ਤੇ ਐਡਰੈਸ ਦੱਸਿਓ।
ਹਾਂ ਭਾਜੀ, ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਜੇ। ਫੋਨ ਨੰਬਰ ਮੇਰਾ ਹੈਗਾ ਹੈ 82641 42131 ਜੋ ਭਾਜੀ।
ਠੀਕ ਹੈ ਜੀ।
ਹਾਂਜੀ, ਨਗੀਨਾ ਹੀ ਅੱਜ ਲਿਆਂਦੇ ਭਾਜੀ, ਨੀਲੀਆਂ ਮੀਣੀਆਂ।
ਅੱਛਾ ਜੀ।
ਚੰਗੀਆਂ ਝੋਟੀਆਂ ਜਿੰਨੀਆਂ ਹੈਗੀਆਂ ਸਾਰੀਆਂ ਸਾਫ਼ ਆ।
ਠੀਕ ਹੈ, ਠੀਕ ਹੈ। ਲਓ ਜੀ, ਮੰਡੀ ਵਾਲਾ ਮਾਹੌਲ ਬਣਾਤਾ ਬਾਈ ਹਰਮਨ ਨੇ।
ਮੰਡੀ ਵਾਲਾ ਮਾਹੌਲ ਭਾਜੀ ਬਣਿਆ ਹੀ ਰਹਿੰਦਾ ਆ, ਹਜੇ ਦੋ ਤਿੰਨ ਵੇਖੀਆਂ ਜੇ ਵਿੱਚੋਂ ਸਵੇਰ ਦੀਆਂ ਹੀ।
ਅੱਛਾ ਜੀ।
ਹਾਂਜੀ।
ਠੀਕ ਆ, ਇਧਰੋਂ ਕਰੀਏ ਸ਼ੁਰੂਆਤ ਜੀ।
ਮਾਲ ਭਾਈ ਤੁਹਾਨੂੰ ਪਤਾ ਆਪਣਾ ਜਾਇਜ਼ ਭਾਅ ਨਾਲ ਹੁੰਦਾ, ਆਪਾਂ ਘਰਾਂ ਚੋਂ ਫਿਰ ਕੇ ਲਿਆ ਹੁੰਦਾ, ਚਾਰ ਚਾਰ ਅੱਡੇ ਮਾਲ ਵਿਕਦਾ।
ਹਾਂਜੀ ਹਾਂਜੀ।
ਭਾਅ ਨਾਲ ਲੈ ਕੇ ਅਗਲੇ ਦੀ ਰੋਟੀ ਪਾਣੀ ਰੱਖ ਕੇ ਤੇ ਉਹ ਕਾਰੋਬਾਰੀ ਵੀਰਾਂ ਨੂੰ ਮਾਲ ਦੇਈਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ। ਤੇ ਬਾਈ
ਅੱਜ ਵੀ ਆਪਾਂ ਰੇਟ ਕਰਨੇ ਨਿੱਕੇ ਨਿੱਕੇ, ਪਹਿਲੇ ਫੋਨਾਂ ਤੇ ਵਿਕਣ ਵਾਲਾ ਮਾਲ ਆ।
ਅੱਛਾ ਜੀ।
ਹਾਂਜੀ।
ਬਾਈ ਦੱਸਿਓ ਹਾਂ ਪਹਿਲੇ ਨੰਬਰ ਤੇ।
ਆ ਭਾਈ ਨੀਲੀ ਦੀ ਮੱਝ ਝੋਟੀ, ਦੂਜਾ ਸੂਆ ਸੂਈ ਹੈ ਰਾਤ ਦੀ।
ਅੱਛਾ ਜੀ।
ਵਿਖਾਓ ਥਣ ਲੇਵਾ, ਐਚਐਫ ਗਾਵਾਂ ਵਾਂਗੂ ਲਈ ਫਿਰਦੀ ਤੇ ਨਹੀਂ ਭਾਜੀ ਆ ਫੁੱਟ ਫੁੱਟ ਬਾਹਰ ਭਾਜੀ ਕਹਿ ਦਿੰਦੇ ਆ ਨਾ, ਪਰ ਆਉਣ ਵੀ ਦਈ ਆ।
ਲੱਗਾ ਵਾ। ਬਿਲਕੁਲ ਤਾਜ਼ੀ ਸੂਈ। ਹਾਂਜੀ ਹਾਂਜੀ। ਇਹਦੇ ਪਿੱਛੇ ਜਵਾਕ?
ਭਾਜੀ ਕੱਟਾ ਜੀ, ਆ ਵੇਖ ਲਓ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ। ਇਹਦੇ ਥਣ ਤੋਂ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ ਤੇ ਆਹ ਵਾਲਾ ਮੇਲ।
ਆ ਵੇਖ ਲਓ, ਨਾੜੂ ਨਾਲ ਜੇ ਭਾਜੀ ਕੱਟੇ ਦਾ।
ਠੀਕ ਹੈ ਜੀ।
ਹਾਂਜੀ।
ਬਾਈ ਕਿੰਨਾ ਕੁ ਬਾਹਲਾ ਬੂਲਾ ਕੱਢਿਆ ਜੀ?
ਵੇਖੋ ਭਾਈ, ਟੇਢਾ ਕੱਟ, ਮਣਕੀ ਅੱਖ। ਬੋਲਾ ਭਾਜੀ ਅਜੇ ਇੱਕੋ ਚਵਾਈ ਹੋਈ ਆ, 3.5 ਤੋਂ 4 ਕਿਲੋ ਦੇ ਵਿੱਚ ਵਿੱਚ ਬੱਚਾ ਰਜਾ ਕੇ ਚੋਇਆ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਐਨ ਮਣਕੀ ਅੱਖ ਤੇ ਟੇਢਾ ਕੱਟ ਆਉਂਦਿਆ ਵਾ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ।
ਹੋਣੀ ਜੀ। ਵੇਖੋ ਭਾਜੀ।
ਬਾਈ ਕਿੰਨੇ ਕੁ ਦੁੱਧ ਵਾਲੀ ਹੈ ਜੀ?
ਦੁੱਧ ਭਾਜੀ ਆਪ ਹਿਸਾਬ ਲਾ ਲੈ, ਜਿਹੜੇ ਵੀਰ ਨੇ ਖੜਨੀ ਆ ਕਿੰਨਾ ਚੋ ਸਕਦਾ ਆ।
ਅੱਛਾ ਜੀ।
ਭਲੂਣ ਨੇ ਪਹਿਲੇ ਸੂਏ ਘਰ ਵਾਲਿਆ ਕਿਹਾ 13-14 ਕਿਲੋ ਚਵਾਇਆ ਆ।
ਅੱਛਾ ਜੀ।
ਜਿਹੜੇ ਵੀਰ ਨੇ ਖੜਨੀ ਉਹਨੇ ਆਪ ਆਈਡੀਆ ਲਾ ਲੈਣਾ ਵੀ ਕਿੰਨਾ ਚੋਣਾ ਆਪਣੀ ਸੇਵਾ ਦਾ।
ਠੀਕ ਹੈ, ਠੀਕ ਹੈ। ਲਓ ਜੀ,
ਤੈਨੂੰ ਪਤਾ ਜੱਗੇ ਵੀਰ ਕਰਮਾਂ ਵਾਲੇ ਹੁਣ ਜਿੰਨਾ ਪਾਈਏ ਓਨਾ ਚੋਈਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਐਨ ਐਚਐਫ ਗਾਵਾਂ ਵਰਗਾ ਚੱਡਾ ਲੱਗਾ ਤੇ ਪੰਡਾਂ ਹੀ ਪਾਈਆਂ ਥੱਲੇ ਕਰਮ ਵਾਲੀ ਨੇ। ਦੂਜਾ ਸੂਆ ਸੂਈ ਆ ਤੇ ਪਹਿਲਾਂ ਨੇ ਜਿਹੜਾ 13 ਤੋਂ 14 ਲੀਟਰ ਦੁੱਧ ਭਰਿਆ ਵਾ ਤੇ ਚੈੱਕ ਕਰ ਸਕਦੇ ਜੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ।
ਦੁੱਧ ਆਂਦਾ ਕੀ ਆ ਇਹੋ ਜਿਹੀ ਝੋਟੀ।
ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਕੱਦ ਵਜਨ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ।
8-8, 9-9 ਕਿਲੋ ਭਾਜੀ ਨਿੱਕੀਆਂ ਨਿੱਕੀਆਂ ਦੇਣ ਡਈਆਂ ਤੇ।
ਸਹੀ ਗੱਲ ਹੈ ਜੀ।
ਆ ਵੇਖੋ।
ਲਓ ਜੀ, ਅੱਖਾਂ ਵਾਲਾ ਚੱਡਾ ਆ ਗਿਆ ਜੀ।
ਫਿਰ ਚਵਾ ਤੇ ਝੋਟੀ ਆਂਦੀ ਭਾਜੀ ਮੈਨੂੰ ਹੀ ਲੱਗਾ।
ਅੱਛਾ ਜੀ।
ਹਾਂਜੀ, ਇੰਨੀ ਪੋਲੀ ਆ।
ਤੇ ਇਹਦਾ ਭਾਜੀ ਮੁੱਲ ਫਿਰ?
ਮੁੱਲ ਤੇ ਵੇਖ ਲਓ, ਏਡੀ ਝੋਟੀ ਦਾ ਜੱਗੇ ਵੀਰ ਸਵਾ ਵੀ ਕਰ ਲਈਏ ਤਾਂ ਵੀ ਜਾਇਜ਼ ਆ।
ਹਾਂਜੀ।
ਦੀਵਾਲੀ ਮੰਡੀ ਆਉਣ ਦੀ, ਭਾਵੇਂ ਡੇਢ ਕਰੀ ਜਾਈਏ ਉੱਥੇ ਬੰਨ੍ਹ ਕੇ।
ਅੱਛਾ ਜੀ।
1.10 ਦੀ ਝੋਟੀ ਦੇ ਦਈਏ।
ਕਰਦੀ ਆ ਨਾ ਜੀ।
ਕਰ ਦੋ ਜਿੰਨਾ ਕਰਨਾ ਜੀ।
ਨਹੀਂ, ਦੱਸ ਦਿਓ ਆਪ ਹੀ।
ਹਾਂ ਨਾ ਜੱਗੇ ਵੀਰ, 1.5 ਦੀ ਝੋਟੀ ਦਵਾਂਗੇ।
ਅੱਛਾ ਜੀ।
ਹਾਂਜੀ।
ਠੀਕ ਹੈ। ਲਓ ਜੀ, 1,05,000 ਦੀ 14-15 ਲੀਟਰ ਦੁੱਧ ਭਰੂ।
ਲੇਵਾ ਵੇਖ ਲਓ ਭਾਜੀ ਝੋਟੀ ਦਾ।
ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਐਨ ਪੰਡਾਂ ਪਾਈਆਂ ਵਾ। ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ ਝੋਟੀ?
ਭਾਈ ਦੂਜਾ ਸੂਆ ਮੀਣੀ ਝੋਟੀ ਸੂਈ ਆ ਗਈ ਆ।
ਅੱਛਾ ਜੀ।
ਫੀਮੇਲ ਕਾਫ ਮਗਰ ਜੇ, ਸੂਈ ਨੂੰ 15 ਤੋਂ 16 ਦਿਨ ਹੋਏ ਜੇ।
ਠੀਕ ਆ, ਲਓ ਜੀ, ਫੀਮੇਲ ਕਾਫ ਆ ਗਿਆ ਜੀ, ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੇ।
ਥਣ ਲੇਵਾ ਵੇਖ ਲਓ ਭਾਜੀ ਮੀਣੀ ਦਾ, ਇੱਧਰ ਵੇਖੋ।
ਲਓ ਜੀ, ਚੱਡਾ ਇਹਨੂੰ ਵੱਖਾਂ ਵਾਲੀ ਚੈੱਕ ਕਰ ਸਕਦੇ ਜੇ ਤੁਸੀਂ। ਇਹਦੇ ਕੋਲ ਬਾਈ ਕਿੰਨਾ?
ਦੁੱਧ ਭਾਜੀ ਹੋਊਗਾ 11-12 ਕਿਲੋ। ਅੱਛਾ ਜੀ। ਕਰਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਠੀਕ ਆ।
ਸਾਡੇ ਕੋਲ ਪਰ ਭਾਈ ਚਾਰ ਡੰਗ ਕੋਈ ਵੀਰ ਚੋ ਕੇ ਲੈ ਜੇ, ਤਸੱਲੀ ਕਰਨ ਪੂਰੀ।
ਠੀਕ ਆ, ਠੀਕ ਆ।
ਜਿਹੜਾ ਵੀਰ ਆਨਲਾਈਨ ਮੰਗਾਊ, ਉਹਨੂੰ 10 ਦੀ ਗਾਰੰਟੀ ਦਾਂਗੇ।
ਠੀਕ ਆ। ਸਿੰਗ ਸੁੰਗ ਹਿਲਦੇ ਭਾਈ?
ਨਹੀਂ, ਸਿੰਗ ਨਹੀਂ ਜੱਗੇ ਵੀਰ, ਹਿਲਦੇ ਜੇ।
ਠੀਕ ਆ, ਠੀਕ ਆ।
ਹਿਲਦੇ ਆ?
ਸਿੰਗ ਵੀ ਦੋਵੇਂ ਜਿਹੜੇ ਹਿਲਦੇ ਆ। ਤੇ ਕੱਦ ਕਾਠ ਸਕਦੇ ਜੀ।
ਆਹ ਵੇਖੋ ਭਾਈ, ਚੰਗੀ ਤਰ੍ਹਾਂ ਹਿੱਲਣ ਡਏ ਸਿੰਗ ਦੇ।
ਬਿਲਕੁਲ, ਬਿਲਕੁਲ ਸਹੀ ਗੱਲ ਹੈ। ਲਓ ਜੀ, ਸਿੰਗ ਸੁੰਗ ਵੀ ਦੋਵੇਂ ਹਿਲਦੇ ਆ। ਤੇ ਚੈੱਕ ਕਰੋ ਤੁਸੀਂ।
ਵੇਖੋ ਭਾਜੀ ਮੀਣੀ ਝੋਟੀ। ਵੀਰਾਂ ਦੀ ਡਿਮਾਂਡ ਹੁੰਦੀ ਆ, ਮੀਣੀ ਲੱਭ ਕੇ ਦੋ ਚੰਗੀ।
ਐਨ ਮਿਸ ਪੂਜਾ ਦੇ ਕਲਿੱਪ, ਦੋਵੇਂ ਸਿੰਗ ਹਿਲਦੇ।
ਦੋਵੇਂ ਹਿਲਦੇ ਆ ਭਾਈ ਸਿੰਗ ਪੂਰੇ। ਕੱਦ ਵੇਖੋ ਫਿਰ ਝੋਟੀ ਦਾ, ਪਿੱਛੋਂ ਪਿੱਠ ਪੂੜਾ ਵੇਖੋ, ਲੇਵਾ ਵੇਖੋ।
ਇਹ ਵੀ ਫੁੱਟ ਫੁੱਟ ਬਾਹਰ ਨੂੰ ਆਉਂਦੀ ਹੈ ਕਰਮ ਵਾਲੀ ਤੇ ਇਸ ਤੋਂ ਹੋ ਗਿਆ 11, ਪਰ 10 ਦੀ ਫੁੱਲ ਗਰੰਟੀ ਹੈ ਬਾਈ ਦੀ। ਤੇ ਕੱਦ ਕਾਠ ਜਿਹੜਾ ਅੱਛਾ ਜੀ।
ਦੁੱਧ ਭਾਈ 12 ਹੀ ਕਿਲੋ ਹੋਊਗਾ। ਹਾਂਜੀ।
ਠੀਕ ਆ, ਲਓ ਜੀ, ਹੋਊਗਾ ਹੀ 12, ਪਰ 10 ਦੀ ਫੁੱਲ ਗਰੰਟੀ ਆ। ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਤੇ ਐਨ ਸਿੰਗਲ ਹੱਡੀ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ।
ਦੁੱਧ ਭਾਈ 14-15 ਕਿਲੋ ਵਾਲੀ ਝੋਟੀ ਆ।
ਅੱਛਾ ਜੀ।
ਲੇਵਾ ਵੇਖ ਲਓ ਝੋਟੀ ਦਾ।
ਠੀਕ ਆ, ਠੀਕ ਆ, ਲਓ ਜੀ।
ਚਵਾ ਲੱਗਾ ਹੋਊ ਇੱਕ ਨੰਬਰ।
ਅੱਛਾ ਜੀ।
ਕੋਈ ਟਾਈਮ ਨਹੀਂ ਜੇ ਝੋਟੀ ਨੂੰ ਭਾਜੀ ਲੱਗਾ।
ਠੀਕ ਆ।
ਸਵੇਰੇ 7:30 ਵਜੇ ਝੋਟੀ ਆਪ ਜਾ ਕੇ ਚੋਈ ਆ।
ਅੱਛਾ ਜੀ।
ਹਾਂਜੀ।
ਠੀਕ ਆ, ਤੇ ਇਹਦਾ ਮੁੱਲ ਬਾਈ ਜੀ?
ਵੇਖ ਲਓ ਵੀਰ ਜੀ, ਇਹਦਾ ਵੀ ਮੁੱਲ ਤੇ ਸਵਾ ਹੀ ਕਰਦੇ ਜੇ।
ਅੱਛਾ ਜੀ।
1.10 ਦੀ ਦੇ ਦਈਏ।
ਇਹ ਵੀ ਹਾਂ ਨਾ ਹੀ ਫਿਰ।
1.5 ਦੀ ਭਲਾ ਕੋਈ ਵੀਰ ਭਾਜੀ ਇਹ ਲੈ ਜੇ, ਭਲਾ ਉਹ ਲੈ ਜੇ।
ਠੀਕ ਆ, ਲਓ ਜੀ, ਇਹ ਵੀ 1,05,000 ਦੀ ਮੀਣੀ। ਤੇ ਤੀਜੇ ਨੰਬਰ ਤੇ ਝੋਟੀ ਕਿਵੇਂ ਆ ਗਈ ਭਾਜੀ?
ਜਾਇਜ਼ ਆ ਜੱਗੇ ਵੀਰ, ਤੂੰ ਸਿਆਣਾ ਵੇਖ ਲਾ, ਵੱਡੀ ਝੋਟੀ ਆ।
ਹਾਂਜੀ, ਹਾਂਜੀ, ਹਾਂਜੀ।
ਮੰਗਣ ਨੂੰ ਇਹਦਾ 1.40 ਵੀ ਮੰਗ ਲਓ ਭਾਵੇਂ।
ਅੱਛਾ ਜੀ।
ਹਾਂਜੀ।
ਠੀਕ ਆ, ਤੇ ਭਾਈ ਤੀਜੇ ਨੰਬਰ ਤੇ ਕਿਵੇਂ ਝੋਟੀ ਆ ਗਈ?
ਗਾੜੀ ਪਹਿਲਣ ਝੋਟੀ ਭਾਜੀ ਸੂਈ ਆ ਗਈ, ਕੱਟਾ ਮਗਰ ਜੇ।
ਅੱਛਾ ਜੀ।
ਸੂਈ ਨੂੰ ਹੋਏ 7-8 ਦਿਨ।
ਠੀਕ ਆ।
ਇਹਦੇ ਥੱਲੇ ਵੀ ਘਰ ਵਾਲਾ 10 ਲੀਟਰ ਦੁੱਧ ਕਿਹਾ, 9 ਮੰਨ ਕੇ ਲੈ ਜੇ ਜਿਹੜਾ ਵੀ ਮਰਜ਼ੀ।
ਠੀਕ ਆ, ਠੀਕ ਆ।
ਆਪਾਂ ਜੱਗੇ ਵੀਰ ਤੁਹਾਨੂੰ ਪਤਾ ਪਾਸ ਕਰਕੇ ਆਂਦੀਆਂ ਹੁੰਦੀਆਂ ਵਾ।
ਹਾਂਜੀ, ਹਾਂਜੀ।
ਆਪਾਂ ਨੇ ਚੋਣ ਜਾਣਾ ਨਹੀਂ ਆ ਘਰ ਵਾਲਿਆਂ ਦੇ ਘਰ ਦੋ ਟਾਈਮ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਐਨ ਜੈਡ ਬਲੈਕ।
ਸਾਡੇ ਘਰੋਂ ਭਲਾ ਜੱਗੇ ਵੀਰ ਕੋਈ ਚਾਰ ਟਾਈਮ ਚੋਲੇ।
ਅੱਛਾ ਜੀ।
ਹਾਂਜੀ, ਵੇਖੋ ਨਿੱਕਾ ਨਿੱਕਾ ਸਿੰਗ। ਹਾਂਜੀ।
ਪਿਓਰ ਮੋਹਰਾ ਨਸਲ ਦੀ ਆ ਗਈ ਇਹ ਝੋਟੀ, ਕੱਦ ਕਾਠ ਵੀ ਚੰਗਾ ਇਹਦਾ। ਤੇ 10 ਲੀਟਰ ਦੁੱਧ ਇਹਦੇ ਕੋਲ ਤਿਆਰ ਆ। ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਤੋਰਾ ਵੇਖੋ ਇਹਦਾ, ਤੋਰਾ ਇੱਕ ਵਾਰ ਹੋਰ ਵਿਖਾਈਏ ਜੱਗੇ ਵੀਰ ਝੋਟੀ ਵੇਖੋ ਫੇਸ ਕੁਆਲਿਟੀ।
ਕੋਈ ਗੱਲ ਨਹੀਂ। ਲਓ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੇ। ਇਹ ਬਾਈ ਕਿੰਨਾ ਕੁ ਭਰ ਜੂ ਦੁੱਧ?
ਭਾਜੀ 10 ਕਿਲੋ ਤੇ ਹੋਣਾ ਪੱਕਾ।
ਅੱਛਾ।
12-13 ਕਿਲੋ ਜ਼ਿਆਦਾ ਨਹੀਂ ਆਪਾਂ ਆਂਹਦੇ, ਪਹਿਲੇ ਸੂਏ ਦੇ ਦਊ।
ਠੀਕ ਹੈ, ਠੀਕ ਹੈ ਜੀ, 12 ਲੀਟਰ ਦੁੱਧ ਭਰੀ ਜਾਊਗੀ। ਚੱਡਾ ਐਨ ਫੁੱਟ 12 ਦਾ ਲੱਗਾ ਪਿਆ ਉਹਨੂੰ।
ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਕਰਮਾਂ ਵਾਲੀ ਨੂੰ। ਇਹਦਾ ਭਾਜੀ
ਪਸਮਾ ਕੇ ਥਣ ਕੱਢਦੀ ਝੋਟੀ ਭਾਜੀ।
ਅੱਛਾ ਜੀ।
ਆਪਣੀ ਵੀਡੀਓ ਲੰਮੀ ਹੋਈ ਨਹੀਂ, ਨਹੀਂ ਤਾਂ ਆਪਾਂ ਇਹ ਝੋਟੀ ਚਵਾ ਕੇ ਵਿਖਾਉਣੀ ਵੀਡੀਓ।
ਠੀਕ ਆ, ਠੀਕ ਆ, ਠੀਕ ਆ। ਇਹਦਾ ਮੁੱਲ ਬਾਈ ਜੀ?
ਪਿੱਠ ਪੁੜਾ ਵੇਖ ਲਓ ਝੋਟੀ ਦਾ।
ਹਾਂਜੀ।
ਮੁੱਲ ਭਾਜੀ ਇਹਦਾ ਵੀ 1.5 ਕਰਦੇ ਜੀ।
ਅੱਛਾ ਜੀ।
ਕਰਾ ਦੋ ਮਾਣ ਜਿੰਨੇ ਦੀ ਤੁਹਾਨੂੰ ਜਾਇਜ਼ ਲੱਗਦੀ।
ਇਹ ਵੀ ਜਾਇਜ਼ ਕਰ ਦਈਏ, ਲੱਖੋਂ ਕਰ ਦਈਏ ਅੰਦਰ ਮੈਂ ਦੇਣਾ।
ਲੱਖ ਦੀ ਦੇ ਦਈਏ?
ਕਰ ਦਈਏ ਲੱਖੋਂ।
ਛੱਡ ਦਈਏ ਕਿਰਾਇਆ ਭਾੜਾ ਵੀਰਾਂ ਦਾ ਹੀ।
ਛੱਡ ਦਈਏ।
ਪੰਜ ਹੀ ਛੱਡਾਂਗੇ ਭਾਈ, 95,000 ਦੀ ਝੋਟੀ ਦੇਣੀ ਆ।
ਅੱਛਾ ਜੀ।
ਪਰ ਮਿਲਦੀ ਨਹੀਂ, ਵੇਖ ਲਓ ਕਿੱਡੀ ਸ਼ੌਕੀਨ, ਕੱਦ ਵੇਖ ਲਓ ਕਿੱਥੇ ਝੋਟੀ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਵੱਡੇ ਕੱਦ ਕਾਠ ਵਾਲੀ ਹੈ ਤੇ 95,000 ਦੀ।
ਇੱਕੇ ਵੀਰ ਕੋਲੋਂ ਝੋਟੀਆਂ ਦਾ ਲਿਆ, ਆਈਆਂ ਭਾਜੀ ਦੋਵੇਂ ਉਧਰੋਂ ਜੀ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਜੱਗੇ ਵੀਰ ਆਹ ਵਿਖਾ ਦਈਏ ਚੌਥੇ ਨੰਬਰ ਤੇ ਮੈਂਹ।
ਠੀਕ ਆ, ਲਓ ਜੀ, ਆਹ ਚੌਥੇ ਨੰਬਰ ਤੇ ਆ ਗਈ ਜੀ ਅੱਗੇ। ਇਹ ਬਾਈ, ਇਹ ਵੀ ਸੂਈ ਆ?
ਇਹ ਵੀ ਸੂਈ ਸਵਾਈ ਭਾਜੀ, ਰਾਤ ਦੀ ਸੂਈ, ਬੋਲਾ 7-8 ਕਿਲੋ ਦੇ ਲਾਗੇ ਬੰਨੇ ਜੇ।
ਅੱਛਾ ਜੀ।
ਫੀਮੇਲ ਕਾਫ ਮਗਰ, ਕੱਟੀ ਮਗਰ ਜੇ।
ਠੀਕ ਆ, ਲਓ ਜੀ, ਕਾਫ ਆ ਗਿਆ ਜੀ, ਇਹ ਆ ਗਈ ਜੀ ਚੌਥੇ ਨੰਬਰ ਤੇ।
ਨਾੜੂ ਬੱਚੇ ਦਾ ਨਾਲ ਜੀ।
ਇਹ ਸੂਆ ਭਾਜੀ?
ਸੂਆ ਭਾਜੀ ਤੀਜਾ ਜੋ ਇਹ ਮੈਂਹ ਦਾ।
ਲਓ ਜੀ, ਇਹਦਾ ਸੂਆ ਤੀਸਰਾ ਆ ਗਿਆ ਜੇ ਤੇ ਕੱਦ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਤੇ ਇਹ ਵੀ ਸਿੰਗਲ ਹੱਡੀ। ਇਹ ਬਾਈ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਭਾਜੀ 12-13 ਕਿਲੋ ਰਮਾਨ ਨਾਲ ਚਵਾਈ ਜਾਊਗੀ ਮੈਂਹ।
ਠੀਕ ਆ, ਲਓ ਜੀ, ਇਹ ਵੀ 12-13 ਲੀਟਰ ਦੁੱਧ ਭਰੀ।
ਮੁੱਲ ਬਿਲਕੁਲ ਜਾਇਜ਼ ਭਾਅ ਨਾਲ ਦੇ ਦੇਣੀ ਭਾਜੀ।
ਅੱਛਾ ਜੀ।
ਹਾਂਜੀ।
ਤੇ ਚੱਡਾ ਚੁੱਡਾ ਇਹਦਾ ਵੀ ਕਾਫੀ ਸਫਾਈਆਂ ਦੇ ਵਿੱਚ ਆ ਗਿਆ, ਥਣ ਥੁਣ ਵੀ ਚੰਗਾ ਗੈਪ ਤੇ ਲੱਗਾ ਵਾ। ਤੇ ਇਹਦੇ ਪਿੱਛੇ ਫੀਮੇਲ ਕਾਫ ਕਿਹੜਾ ਜੀ?
ਉਹ ਫੀਮੇਲ ਕਾਫ ਭਾਈ ਕੱਟੀ ਬੈਠੀ ਹੈ, ਠਾ ਕੇ ਵਿਖਾ ਦਈਏ।
ਠੀਕ ਆ, ਲਓ ਜੀ, ਆਹ ਵਾਲਾ ਫੀਮੇਲ ਕਾਫ ਇਹਦੇ ਪਿੱਛੇ ਆ ਗਿਆ ਜੀ।
ਆ ਵੇਖੋ।
ਬਿਲਕੁਲ ਅਜੇ ਨਾਲ ਆ।
ਨਾੜੂ ਵੇਖੋ ਭਾਜੀ, ਨਾਲ ਜੇ।
ਠੀਕ ਆ ਜੀ।
ਹਾਂਜੀ।
ਇਹਦਾ ਮੁੱਲ ਭਾਜੀ ਫਿਰ?
ਵੇਖ ਲਓ ਵੀਰ ਜੀ, ਮੁੱਲ ਤੇ 85,000 ਕਰਦੇ ਜੇ।
ਅੱਛਾ ਜੀ।
80 ਦੀ ਦੇ ਦਈਏ।
ਕਰ ਦਈਏ 80 ਅੰਦਰ ਇਹਨੂੰ।
ਕਿੰਨੀ ਕਰ ਦਈਏ ਜੱਗੇ ਵੀਰ, ਤੂੰ ਦੱਸ ਦੇ।
ਛੱਡ ਦਈਏ।
ਦੋ ਨਾ ਛੱਡੀਏ।
ਹਾਂਜੀ।
ਹਾਂ ਨਾ ਹੀ ਕਰੀਏ।
ਹਾਂਜੀ।
75,000 ਪੂਰੇ ਦੀ ਮੈਂਹ ਦੇ ਦਾਂਗੇ।
ਅੱਛਾ ਜੀ।
ਹਾਂਜੀ।
ਹੋਰ ਛੱਡ ਦੋ ਫਿਰ ਥੋੜੇ।
ਮੌਕੇ ਤੇ ਛੱਡ ਦਾਂਗੇ ਜੱਗੇ ਵੀਰ, ਵੀਰ ਭਰਾ ਫੋਨ ਲਾਵੇ ਮੋੜਦੇ ਹੀ ਨਹੀਂ।
ਠੀਕ ਆ, ਲਓ ਜੀ।
ਤਾਜੀ ਸੂਈ ਮੈਂਹ ਆ ਭਾਜੀ, ਸਾਰਾ ਸਿਆਲ ਚੋ ਕੇ 50-55 ਦੀ ਮੈਂਹ ਜਿਹਨੂੰ ਮਰਜ਼ੀ ਦੇ ਦੇ।
ਬਿਲਕੁਲ ਸਹੀ ਗੱਲ ਹੈ। ਲਓ ਜੀ, 75,000 ਦੇ ਵਿੱਚੋਂ ਵੀ ਮਾਣ ਤਾਣ ਬਾਈ ਕਹਿੰਦਾ ਕਿ ਕਰਾਂਗੇ।
ਗਾੜੀ ਨੀਲੀ ਦੀ ਝੋਟੀ ਆ ਗਈ ਭਾਜੀ।
ਫੇਰ ਨੀਲੀ।
ਵੇਖ ਲਓ ਲੇਵਾ ਲੁਵਾ ਇਹਦਾ ਵੀ।
ਲਓ ਜੀ, ਥਣ
ਸੂਆ ਇਹਦਾ ਵੀ ਪਹਿਲਾ ਜੇ।
ਅੱਛਾ ਜੀ।
ਸੂਆ ਪਹਿਲਾ ਭਾਜੀ, ਕੱਦ ਵੇਖੋ ਮਗਰ ਝੋਟੀ ਦਾ, ਮਾੜਾ ਮਾਰ ਦਿਓ ਕੈਮਰਾ।
ਠੀਕ ਹੈ, ਠੀਕ ਹੈ।
ਪੂਰੀ ਮੋਢੇ ਤੇ ਆਉਣ ਡਈ ਆ। ਅਜੇ ਅਗਲੇ ਸੂਏ ਹੋਰ ਕਰੂਗੀ।
ਅੱਛਾ ਜੀ।
ਇਹਦੇ ਮਗਰ ਵੀ ਫੀਮੇਲ ਕਾਫ ਜੇ, ਕੱਟੀ ਮਗਰ ਜੇ।
ਠੀਕ ਆ, ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ। ਇਹਦੇ ਕੋਲ ਕਿੰਨਾ ਦੁੱਧ?
ਦੁੱਧ ਭਾਜੀ ਇਹਦੇ ਥੱਲੇ ਬੋਲਾ ਲਾ ਲੇ ਕੋਈ ਵੀਰ, 7 ਕਿਲੋ ਪੱਕਾ ਹੋਊਗਾ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, 7 ਲੀਟਰ ਜਿਹੜਾ ਇਹਦੇ ਥੱਲੇ ਬੋਲਾ ਹੀ ਬੋਲਾ ਜੇ। ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਤੇ ਚੱਡਾ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ।
ਹਾਂਜੀ। ਕੱਦ ਕਾਠ
ਇਹ ਦੰਦਾਂ 'ਚ ਅਜੇ ਕਿ ਭਾਜੀ ਜਵਾਨ ਹੈ ਦੰਦਾਂ 'ਚੋਂ?
ਹਾਂਜੀ।
ਦੰਦਾਂ 'ਚ ਕਿ ਜਵਾਨ ਆ?
ਦੰਦੋਂ ਭਾਜੀ ਚੌਗੀ ਜਾਂ ਛਿੱਗੀ ਹੋਊਗੀ, ਵੇਖੀ ਨਹੀਂ ਜੇ ਆਪਾਂ।
ਅੱਛਾ ਜੀ।
ਹਾਂਜੀ।
ਠੀਕ ਹੈ, ਫਿਰ ਨਾ ਹੀ ਦੱਸੀਏ ਚੌਗੀ ਛਿੱਗੀ।
ਹਾਂਜੀ, ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਜੀ।
ਵੇਖ ਲਓ, ਟਾਈਮ ਲੱਗਣਾ।
ਵੇਖ ਲਓ ਜਿਹਦੇ।
ਛਿੱਗੀ ਏ ਭਾਜੀ।
ਲਓ ਜੀ, ਛੇ ਦੰਦ ਝੋਟੀ ਆ, ਕੱਦ ਤੁਸੀਂ ਚੈੱਕ ਕਰ ਸਕਦੇ ਜੇ, ਐਨ ਕੋਠੇ ਜਿੱਡੀ ਝੋਟੀ ਆ। ਇਹ ਬਾਈ ਕਿੰਨਾ ਕੁ ਭਰ ਜੂਗੀ ਦੁੱਧ?
ਦੁੱਧ ਭਾਜੀ ਜਿੱਡਾ ਕੱਦ ਆ ਝੋਟੀ ਨਾ, ਜ਼ਿਆਦਾ ਨਹੀਂ ਆਪਾਂ ਆਂਹਦੇ।
ਅੱਛਾ ਜੀ।
10-11 ਕਿਲੋ ਅਰਮਾਨ ਨਾਲ ਝੋਟੀ ਦੁੱਧ ਚਵਾਊਗੀ, ਇੱਧਰ ਵੇਖੋ।
ਠੀਕ ਆ, ਠੀਕ ਆ।
ਸਫਾਈਆਂ ਵੇਖੋ ਚੱਡੇ ਦੀਆਂ।
ਬਹੁਤ ਹੀ ਚੰਗਾ ਲੱਗਾ।
ਅਜੇ ਭਾਜੀ 1.5-2 ਕਿਲੋ ਚੋ ਕੇ ਝੋਟੀ ਪਾਸ ਕਰਕੇ ਆਂਦੀ ਆ।
ਅੱਛਾ ਜੀ।
ਹਾਂਜੀ।
ਠੀਕ ਆ, ਲਓ ਜੀ, ਇਹਦੀ ਚਵਾਈ ਬਾਈ ਕਰਕੇ ਫਿਰ ਲੈ ਕੇ ਆਏ ਤੇ ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ। ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਕਵਰ ਕਰਦੀ ਆ। ਇਹਦਾ ਮੁੱਲ ਬਾਈ ਜੀ?
ਮੁੱਲ ਵੀਰ ਜੀ ਝੋਟੀ ਦਾ 90, 95 ਜੋ ਮਰਜ਼ੀ ਕਰੀ ਜਾਈਏ ਨਾ।
ਅੱਛਾ ਜੀ।
85,000 ਦੀ ਝੋਟੀ ਦੇ ਦਈਏ।
ਕਰ ਦਈਏ ਵੀ ਜੱਸ ਨੂੰ ਹੀ।
ਦੋ ਹੀ ਛੱਡੀਏ 83 ਦੀ।
ਇੱਕ ਹੋਰ ਛੱਡ ਦਈਏ।
82 ਦੀ ਮਾਣ ਵੀਰ ਕਰ ਦਾਂਗੇ ਜੱਗੇ ਵੀਰ, ਜੇ ਤੂੰ ਕਹਦਾ ਤੇਰੀ ਨਹੀਂ ਆਪਾਂ।
ਠੀਕ ਹੈ, ਠੀਕ ਹੈ। ਲਓ ਜੀ, 82,000 ਦੇ ਵਿੱਚ ਮਾਣ ਤਾਣ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ।
ਹਾਂਜੀ।
ਬਹੁਤ ਹੀ ਚੰਗੇ ਰਿਕਾਰਡ ਵਾਲੀ, ਬਾਕੀ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਖੜੇ, ਪਿਓਰ ਨੀਲੀ
ਕੱਦ ਕਾਠ ਵਾਲੀ ਝੋਟੀ ਭਾਜੀ, ਦੋ ਸੂਏ ਪੀ ਕੇ ਵਾਧਿਆਂ ਦੀ ਆ।
ਬਿਲਕੁਲ ਸਹੀ ਗੱਲ ਹੈ।
ਘਰ ਬੱਝਾ ਵੀ ਡੰਗਰ ਸੋਹਣਾ ਲੱਗਦਾ, ਨਵਾਂ ਡੰਗਰ ਆ।
ਬਾਈ ਐਂਡ ਤੇ ਕਿਵੇਂ ਆ ਗਈ ਮੈਂਹ?
ਗੱਭਣ ਮੈਂਹ ਆ ਗਈ ਭਾਜੀ, ਸੂਆ ਕੋਈ ਵੀਰ ਤੀਜਾ ਲਾ ਲੇ, ਕੋਈ ਵੀਰ ਚੌਥਾ ਲਾ ਲੇ।
ਅੱਛਾ ਜੀ।
ਲੇਵਾ ਵੇਖ ਲਓ ਮੈਂਹ ਦਾ।
ਲਓ ਜੀ, ਗੱਭਣ ਤਿਆਰ।
ਚੇਪਾ ਚੌਂ ਥਣਾਂ ਚੋਂ ਆਉਂਦਾ ਭਾਜੀ, ਇੰਨੀ ਮੈਂਹ ਹੋਰ ਬਣੂਗੀ।
ਅੱਛਾ ਜੀ।
ਡੇਢ ਹਫ਼ਤਾ ਲੈ ਜੇ, 10 ਲੈ ਜੇ।
ਠੀਕ ਹੈ, ਠੀਕ ਹੈ। ਲਓ ਜੀ, ਸੂਆ ਆਪਣੀ ਸਮਝ ਨਾਲ ਕੋਈ ਤੀਜਾ ਚੌਥਾ ਲਾ ਸਕਦਾ ਵਾ, ਬਾਕੀ ਵੱਡੇ ਪੱਲੇ ਦੀ ਆ। ਤੇ ਕੱਦ ਤੁਸੀਂ ਚੈੱਕ ਕਰ ਸਕਦੇ ਜੇ, ਕੱਦ ਜਿਹੜਾ ਬਹੁਤ ਹੀ ਚੰਗਾ ਆ ਗਿਆ।
ਲੈ।
ਇਹ ਬਾਈ ਕਿੰਨੇ ਦੁੱਧ ਵਾਲੀ ਆ?
ਇਹਨੇ ਭਾਜੀ 14 ਕਿਲੋ ਦੀ ਗਰੰਟੀ ਤੇ ਮੈਂਹ ਆਈ ਆ ਇਹ।
ਅੱਛਾ ਜੀ।
ਆਪਣੇ ਵੀਰ ਭਰਾ ਸੱਜਣ ਕੋਲ ਆਈ, ਕੱਦ ਵਜਨ ਵੇਖ ਲਓ ਮੈਂਹ ਦਾ।
ਠੀਕ ਆ, ਠੀਕ ਆ। ਲਓ ਜੀ, ਇਹ ਵੀ ਨੀਲੀ ਰਾਵੀ ਦੇ ਵਿੱਚ ਆ ਗਈ ਜੀ।
ਡੇਅਰੀ ਚੋਣ ਵਾਲੀ ਮੈਂਹ ਆ ਭਾਜੀ।
ਅੱਛਾ ਜੀ।
ਹਾਂਜੀ।
14 ਲੀਟਰ ਮਿਲਕ ਰਿਕਾਰਡ ਆ ਗਿਆ ਜਿਹਦੇ, ਇੰਨੀ ਹੋਰ ਅਜੇ ਬਣੂਗੀ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ।
ਕੱਦ ਵਜਨ ਵੀ ਪੂਰਾ ਜਿਹਾ ਫਿਰ
ਤੇ ਭਾਜੀ। ਮਿਲਕ ਵੈਨ ਐਨ ਡਾਇਰੈਕਟ ਪਾਈਪਾਂ ਭਰੀਆਂ ਪਈਆਂ ਰੱਬ ਨੇ। ਲਾਗੇ ਨਾਲ ਚੈੱਕ ਕਰਾਉਂਦੇ।
ਮੁੱਲ ਇਹਦਾ ਵੀ ਜਾਇਜ਼ ਹੀ ਕਰ ਦੇਣਾ ਭਾਜੀ।
ਅੱਛਾ ਜੀ।
ਵਿਖਾਓ ਲੇਵਾ ਲੂਵਾ।
ਚੈੱਕ ਕਰ ਸਕਦੇ ਤੁਸੀਂ।
ਪਿੱਛੋਂ ਮਾਰੋ ਕੈਮਰਾ।
ਲਓ ਜੀ।
ਵੇਖੋ ਢਿੱਲਾਂ ਐਚਐਫ ਗਾਵਾਂ ਵਾਂਗੂ, ਇੱਧਰ ਵੇਖੋ।
ਸਹੀ ਗੱਲ ਹੈ।
ਲੜ ਵੇਖੋ
ਚੈੱਕ ਕਰ ਸਕਦੇ ਜੇ, ਸਾਰੀਆਂ ਕਵਰ ਕਰੂਗੀ ਅਜੇ। ਇਹਦਾ ਬਾਈ ਜੀ ਮੁੱਲ?
ਮੁੱਲ ਕਰਦੇ 85।
ਅੱਛਾ ਜੀ।
80 ਦੀ ਦੇ ਦਈਏ।
ਹੋਰ ਕਰ ਦਈਏ।
ਪੰਜ ਹੀ ਛੱਡੀਏ, 75 ਦੀ ਦੇ ਦਈਏ।
ਉਹ 1000।
500 ਛੋੜ, 74.5 ਦੀ।
ਨਹੀਂ, ਹਜ਼ਾਰ ਹੀ ਕਰ ਦਈਏ।
74 ਕਹਿੰਦਾ, 74 ਦੀ ਦੇ ਦੇਣੀ ਜੱਗੇ ਵੀਰ।
ਠੀਕ ਹੈ, ਲਓ ਜੀ, 74,000 ਦੀ 14 ਲੀਟਰ ਮਿਲਕ ਰਿਕਾਰਡ ਯਾਰ। ਬਾਕੀ ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਖੜੇ, ਦੁੱਧ ਚੰਗਾ ਕੱਢੀ ਜਾਣਾ।
ਬਾਕੀ ਭਾਜੀ ਇਹੋ ਬੇਨਤੀ ਹੁੰਦੀ, ਗੱਭਣ ਆਪਣੀ ਪਾਸ ਕਰੋ, ਤਸੱਲੀ ਕਰੋ, ਸੂਈਆਂ ਚਵੋ।
ਬਿਲਕੁਲ ਸਹੀ ਗੱਲ ਹੈ।
ਚਵੋ, ਚਾਰ ਟਾਈਮ ਚਵੋ।
ਠੀਕ ਹੈ ਜੀ। ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।